Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪਹਿਲਾ ਘਰ ਨੌਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਵਿੱਚ ਪਹਿਲੇ ਪਾਤਸ਼ਾਹ ਰਾਗ ਦੇ ਨੌਵੇਂ ਘਰ ਸੁਰਤਾਲ ਵਿੱਚ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਇੱਕ ਅਦੁੱਤੀ ਬ੍ਰਹਮ ਵਾਹਿਗੁਰੂ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਕੱਚਾ ਰੰਗ ਕਸੁੰਭ ਕਾ ਥੋੜੜਿਆ ਦਿਨ ਚਾਰ ਜੀਉ। ਜਿਸ ਪ੍ਰਕਾਰ ਕਸੁੰਭੇ ਦਾ ਰੰਗ ਬਹੁਤ ਕੱਚਾ ਹੁੰਦਾ, ਜੋ ਥੋੜ੍ਹੇ ਭਾਵ ਚਾਰ ਕੁ ਦਿਨ ਹੀ ਰਹਿਣ ਵਾਲਾ ਹੈ ਜੀ। ਇਸੇ ਪ੍ਰਕਾਰ ਕਸੁੰਭੇ ਦੀ ਨਿਆਈ ਮਾਇਕੀ ਪਦਾਰਥਾਂ ਵਿਸ਼ਿਆਂ ਦਾ ਰੰਗ ਆਨੰਦ ਵੀ ਕੱਚਾ ਕਚਿਆਈ ਵਾਲਾ ਹੈ, ਜੋ ਥੋੜ੍ਹੇ ਭਾਵ ਚਾਰ ਕੁ ਦਿਨਾਂ ਤੱਕ ਹੀ ਹੈ, ਬਾਅਦ ਵਿੱਚ ਨਾਸ਼ ਹੋ ਜਾਂਦਾ। ਵਿਣ ਨਾਵੈ ਭ੍ਰਮ ਭੁੱਲੀਆ ਠੱਗ ਮੁੱਠੀ ਕੂੜਿਆਰ ਜੀਉ। ਪਰਮੇਸ਼ਰ ਦੇ ਸੱਚੇ ਮਜੀਠ ਰੰਗ ਦੀ ਨਿਆਈ ਨਾਵੈ ਨਾਮ ਤੋਂ ਬਗੈਰ ਤੋਂ ਸਾਰੀ ਸ੍ਰਿਸ਼ਟੀ ਭਰਮ ਦੇ ਵਿੱਚ ਭੁੱਲੀ ਪਈ ਹੈ ਅਤੇ ਝੂਠੀ ਜੀਵ ਰੂਪੀ ਇਸਤਰੀ ਵਿਸ਼ੇ ਰੂਪੀ ਠੱਗਾਂ ਨੇ ਮੁੱਠੀ ਲੁੱਟੀ ਹੋਈ ਹੈ ਜੀ। ਸੱਚੇ ਸੇਤੀ ਰਤਿਆ ਜਨਮ ਨ ਦੂਜੀ ਵਾਰ ਜੀਉ। ਜੋ ਸੱਚੇ ਪਰਮੇਸ਼ਰ ਦੇ ਨਾਲ ਰੰਗਿਆ ਹੋਇਆ ਹੈ, ਉਸ ਦਾ ਫੇਰ ਦੂਜੀ ਵਾਰ ਜਨਮ ਨਹੀਂ ਹੋਵੇਗਾ ਜੀ। ਰੰਗੇ ਕਾ ਕਿਆ ਰੰਗੀਐ ਜੋ ਰਤੇ ਰੰਗ ਲਾਏ ਜੀਉ। ਹੇ ਪਿਆਰੇ ਜੀ, ਜਿਹੜੇ ਪਰਮੇਸ਼ਰ ਦੇ ਵਿੱਚ ਰੰਗ ਪ੍ਰੇਮ ਲਾ ਕੇ ਰੰਗੇ ਗਏ ਹਨ, ਉਹਨਾਂ ਰੰਗਿਆਂ ਹੋਇਆਂ ਦਾ ਹੋਰ ਕੀ ਰੰਗਣਾ ਕਰੀਏ? ਭਾਵ ਉਹਨਾਂ ਦੀ ਸੰਗਤ ਕਰਕੇ ਆਪਣੇ ਚਿੱਤ ਨੂੰ ਵੀ ਉਹਨਾਂ ਵਾਂਗ ਰੰਗਣਾ ਕਰੇ। ਰੰਗਣ ਵਾਲਾ ਸੇਵੀਐ ਸੱਚੇ ਸਿਉ ਚਿਤ ਲਾਏ ਜੀਉ। ਰਹਾਉ। ਹੇ ਪਿਆਰੇ ਜੀ, ਪ੍ਰੇਮ ਨਾਮ ਰੰਗ ਵਿੱਚ ਰੰਗਣ ਵਾਲੇ ਗੁਰੂ ਰੂਪੀ ਲਲਾਰੀ ਨੂੰ ਸੇਵਨਾ ਕਰੀਏ, ਜੋ ਸੱਚੇ ਪਰਮੇਸ਼ਰ ਦੇ ਨਾਲ ਚਿੱਤ ਨੂੰ ਲਾ ਭਾਵ ਜੋੜ ਦਿੰਦੇ ਹਨ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਚਾਰੇ ਕੁੰਡਾਂ ਜੇ ਭਵੈ ਬਿਨ ਭਾਗਾ ਧਨ ਨਾਹਿ ਜੀਉ। ਪ੍ਰਤੱਖ ਧਨ ਰੋਕੜੀ ਮਾਇਆ ਭਾਗਾ ਸ਼ੁਭ ਕਰਮ ਪੁੰਨ ਰੂਪ ਪੁਰਬਲੇ ਕਰਮ ਹੋਣ ਤਾਂ ਪ੍ਰਾਪਤੀ ਹੁੰਦੀ ਹੈ। ਜੇ ਕਰਮ ਸਾਥ ਨਾ ਦੇਣ ਤਾਂ ਪਹਿਲਾਂ ਜੋ ਪ੍ਰਾਪਤ ਹੈ ਉਹ ਵੀ ਨਹੀਂ ਰਹਿੰਦਾ। ਇਸੇ ਤਰ੍ਹਾਂ ਜੇਕਰ ਕੋਈ ਪ੍ਰਤੱਖ ਸ਼ੁਭ ਗੁਣਾ ਨਾਮ ਰੂਪੀ ਧਨ ਦੀ ਪ੍ਰਾਪਤੀ ਵਾਸਤੇ ਚਾਰੇ ਦਿਸ਼ਾਵਾਂ ਵਿੱਚ ਭੌਣਾ ਕਰੇ, ਫਿਰਨਾ ਕਰੇ, ਪਰ ਸ੍ਰੇਸ਼ਟ ਭਾਗਾਂ ਤੋਂ ਬਗੈਰ ਉਸ ਨੂੰ ਇਹ ਧਨ ਪ੍ਰਾਪਤ ਨਹੀਂ ਹੋ ਸਕਦਾ ਜੀ।
ਅਵਗਣ ਮੁਠੀ ਜੇ ਫਿਰਹਿ ਬਦਕ ਥਾਇ ਨ ਪਾਹੇ ਜੀਉ। ਹੇ ਪਿਆਰੇ ਜੀ, ਜੇਕਰ ਜੀਵ ਰੂਪੀ ਇਸਤਰੀ ਕਾਮਾਂ ਦੇ ਰੂਪੀ ਔਗਣਾਂ ਕਰਕੇ ਮੁੱਠੀ ਲੁੱਟੀ ਫਿਰਦੀ ਹੈ, ਤਾਂ ਜਿਵੇਂ ਬਦਕ ਸ਼ਿਕਾਰੀ ਨੂੰ ਵੇਖ ਕੇ ਜੰਗਲ ਦੇ ਪਸ਼ੂ ਪੰਛੀ ਲੁਕਣ ਨੂੰ ਥਾਂ ਨਹੀਂ ਪਾਉਂਦੇ, ਇਉਂ ਜੀਵ ਰੂਪੀ ਇਸਤਰੀ ਕਾਲ ਰੂਪੀ ਸ਼ਿਕਾਰੀ ਦੇ ਆ ਜਾਣ ਕਰਕੇ ਕਿਤੇ ਵੀ ਲੁਕਣ ਵਾਲੀ ਥਾਂ ਨਹੀਂ ਪਾ ਸਕਦੀ। ਗੁਰ ਰਾਖੇ ਸੇ ਉਬਰੇ ਸ਼ਬਦ ਰਤੇ ਮਨ ਮਾਹੇ ਜੀਉ। ਹੇ ਪਿਆਰੇ ਜੀ, ਜੋ ਗੁਰਾਂ ਨੇ ਰੱਖ ਲਏ ਹਨ ਉਹ ਹੀ ਇਹਨਾਂ ਔਗਣਾਂ ਵਿਕਾਰਾਂ ਤੋਂ ਬਚੇ, ਉਹ ਹੀ ਆਪਣੇ ਮਨ ਚਿੱਤ ਵਿੱਚ ਗੁਰਾਂ ਦੇ ਉਪਦੇਸ਼ ਵਾ ਸ਼ਬਦ ਬ੍ਰਹਮ ਦੇ ਪ੍ਰੇਮ ਰੰਗ ਵਿੱਚ ਰੰਗੇ ਹਨ। ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਉ। ਹੇ ਪਿਆਰੇ ਜੀ, ਜਿਨ੍ਹਾਂ ਦੇ ਬਾਹਰੋਂ ਤਾਂ ਕੱਪੜੇ ਵਸਤਰ ਬੜੇ ਚਿੱਟੇ ਸਾਫ਼ ਉਜਲ ਹਨ, ਪਰ ਅੰਦਰੋਂ ਪਾਪਾਂ ਦੀ ਮੈਲ ਕਰਕੇ ਮਨ ਮੈਲੇ ਮਲੀਨ ਤੇ ਵਾਕਾਂ ਕਰਕੇ ਵੀ ਕਠੋਰ ਸਖਤ ਨਿਰਦਈ ਹਨ। ਤਿਨ ਮੁਖ ਨਾਮ ਨ ਊਪਜੈ ਦੂਜੈ ਵਿਆਪੇ ਚੋਰ ਜੀਉ। ਹੇ ਪਿਆਰੇ ਜੀ, ਉਹਨਾਂ ਦੇ ਮੂੰਹੋਂ ਕਦੇ ਵੀ ਪਰਮੇਸ਼ਰ ਦਾ ਨਾਮ ਊਪਜੈ ਪ੍ਰਗਟ ਨਹੀਂ ਹੁੰਦਾ, ਵਾ ਉਹਨਾਂ ਦੇ ਹਿਰਦੇ ਅੰਦਰ ਮੁਖੀ ਪਰਮੇਸ਼ਰ ਦਾ ਨਾਮ ਪ੍ਰਗਟ ਨਹੀਂ ਹੁੰਦਾ। ਉਹ ਤਾਂ ਦ્વੈਤ ਭਾਵ ਵਿੱਚ ਲੱਗਣ ਕਰਕੇ ਵਾਹਿਗੁਰੂ ਦੀ ਦਰਗਾਹ ਵਿੱਚ ਚੋਰ ਕਹੀਦੇ ਹਨ। ਮੂਲ ਨਾ ਬੁੱਝੈ ਆਪਣਾ ਸੇ ਪਸੂਆ ਸੇ ਢੋਰ ਜੀਉ। ਹੇ ਪਿਆਰੇ ਜੀ, ਉਹ ਆਪਣਾ ਆਪ ਜਾਣ ਕੇ ਮੂਲ ਮੁੱਢ ਰੂਪ ਬ੍ਰਹਮ ਨੂੰ ਬੁੱਝਣਾ ਨਹੀਂ ਕਰਦੇ। ਉਹ ਤਾਂ ਪਸ਼ੂਆਂ ਤੋਂ ਵੀ ਢੋਰ ਹਲ ਗੱਡੇ ਅੱਗੇ ਜੋਤੇ ਜਾਣ ਵਾਲੇ ਪਸ਼ੂ ਆ, ਵਾ ਉਹ ਤਾਂ ਪਸ਼ੂਆਂ ਦੀ ਨਿਆਈ ਹਨ। ਉਹ ਪਸ਼ੂਆਂ ਨਾਲੋਂ ਵੀ ਬਣਤਰ ਮੁਰਦਾਰ ਪਸ਼ੂਆਂ ਨੂੰ ਢੋਣ ਵਾਲੇ ਖੋਤੇ ਖੱਚਰਾਂ ਦੀ ਨਿਆਈ ਹਨ। ਨਿਤ ਨਿਤ ਖੁਸ਼ੀਆ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਉ। ਹੇ ਪਿਆਰੇ ਜੀ, ਉਹ ਨਿਤਾ ਪ੍ਰਤੀ ਪਦਾਰਥਾਂ ਨੂੰ ਪਾ ਕੇ ਮਨ ਵਿੱਚ ਖੁਸ਼ੀਆਂ ਕਰਦੇ ਹਨ, ਨਿਤਾ ਪ੍ਰਤੀ ਵਿਸ਼ੇ ਸੁੱਖ ਨੂੰ ਮੰਗਦੇ ਹਨ। ਕਰਤਾ ਚਿਤ ਨ ਆਵਈ, ਫਿਰ ਫਿਰ ਲੱਗੈ ਦੁੱਖ ਜੀਉ। ਹੇ ਪਿਆਰੇ ਜੀ, ਉਹਨਾਂ ਨੂੰ ਕਰਤਾ ਰਚਨਹਾਰ ਪਰਮੇਸ਼ਰ ਵਾਹਿਗੁਰੂ ਚੇਤੇ ਹੀ ਨਹੀਂ ਆਉਂਦਾ, ਜਿਸ ਕਰਕੇ ਉਹਨਾਂ ਨੂੰ ਮੁੜ ਮੁੜ ਜੰਮਣ ਮਰਨ ਦਾ ਦੁੱਖ ਕਸ਼ਟ ਲੱਗਦਾ ਹੈ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਨ ਕੈਸੀ ਭੁਖ ਜੀਉ। ਕਰਮਾਂ ਅਨੁਸਾਰ ਸੁਖ ਦੁੱਖ ਦੇਣ ਵਾਲਾ ਪਰਮੇਸ਼ਰ ਜਿਸ ਦੇ ਮਨ ਹਿਰਦੇ ਵਿੱਚ ਵਸ ਜਾਂਦਾ ਹੈ, ਉਸ ਦੇ ਤਨ ਸੂਖਮ ਸਰੀਰ ਭਾਵ ਮਨ ਵਿੱਚ ਫਿਰ ਕਿਹੋ ਜਿਹੀ ਭੁੱਖ ਰਹਿਣੀ ਸੀ, ਭਾਵ ਉਹ ਆਤਮ ਤ੍ਰਿਪਤੀ ਕਰਕੇ ਤ੍ਰਿਪਤ ਹੋ ਜਾਂਦਾ ਹੈ। ਬਾਕੀ ਵਾਲਾ ਤਲਬੀਐ ਸਿਰ ਮਾਰੇ ਜੰਦਾਰ ਜੀਉ। ਹੇ ਪਿਆਰੇ ਜੀ, ਜੋ ਕਰਮਾਂ ਦਾ ਹਿਸਾਬ ਕਿਤਾਬ ਦੇ ਬਾਕੀ ਬਕਾਏ ਵਾਲਾ ਹੈ, ਉਸ ਨੂੰ ਧਰਮਰਾਜ ਤਲਬੀਐ ਸਖਤੀ ਨਾਲ ਸੱਦੇਗਾ ਤੇ ਜੰਦਾਰ ਹੁੰਦਾ ਜਿੰਦ ਦਾ ਆਰ ਵੈਰੀ, ਜਿੰਦ ਨੂੰ ਆਰ ਕੱਟਣ ਵਾਲਾ ਜੰਦਾਰ ਜਮਦੂਤ ਉਸ ਦੇ ਸਿਰ ਉੱਪਰ ਡੰਡਾ ਮਾਰੇਗਾ।
ਲੇਖਾ ਮੰਗੈ ਦੇਵਣਾ ਪੁੱਛੈ ਕਰ ਵਿਚਾਰ ਜੀਉ। ਹੇ ਪਿਆਰੇ ਜੀ, ਜਦੋਂ ਧਰਮਰਾਜ ਕੀਤੇ ਕਰਮਾਂ ਦਾ ਹਿਸਾਬ ਕਿਤਾਬ ਮੰਗੇਗਾ ਤਾਂ ਉਹ ਦੇਣਾ ਹੀ ਪਵੇਗਾ। ਉਹ ਤੋਲੇ ਵਿੱਚੋਂ ਮਾਸਾ ਤੇ ਮਾਸੇ ਵਿੱਚੋਂ ਰੱਤੀ ਦੀ ਨਿਆਈਂ ਨਿਰਣਾ ਕਰਕੇ ਪੁੱਛੇਗਾ। ਸੱਚੇ ਕੀ ਲਿਵ ਉਬਰੈ ਬਖਸੇ ਬਖਸ਼ਣਹਾਰ ਜੀਉ। ਹੇ ਪਿਆਰੇ ਜੀ, ਜੋ ਸੱਚੇ ਨਾਮ ਦੀ ਲਿਵ ਵਿੱਚ ਜੁੜੇ ਹਨ ਉਹ ਜਮਾਂ ਦੀ ਮਾਰ ਵਿਕਾਰਾਂ ਤੋਂ ਉਬਰੈ, ਬਚ ਜਾਣਗੇ। ਉਹਨਾਂ ਨੂੰ ਬਖਸ਼ਿਸ਼ ਕਰਨ ਵਾਲਾ ਬਖਸ਼ਣਹਾਰ ਪਰਮੇਸ਼ਰ ਆਪ ਬਖਸ਼ ਲਵੇਗਾ, ਛੁਡਾ ਲਵੇਗਾ। ਅਨ ਕੋ ਕੀਜੈ ਮਿੱਤੜਾ ਖਾਕ ਰਲੈ ਮਰ ਜਾਏ ਜੀਉ। ਹੇ ਪਿਆਰੇ ਜੀ, ਹੋਰ ਪਰਮੇਸ਼ਰ ਤੋਂ ਬਿਨਾਂ ਕਿਸੇ ਅਨ ਹੋਰ ਦੇਵੀ ਦੇਵਤੇ ਆਦਿ ਵਾ ਦਵੈਤ ਵਾਲਿਆਂ ਨੂੰ ਆਪਣਾ ਮਿੱਤਰ ਬਣਾਉਣਾ ਕਰਦੇ ਹਨ। ਉਹਨਾਂ ਦੀ ਦੇਹ ਜਦੋਂ ਮਰ ਕੇ ਖਾਕ ਮਿੱਟੀ ਵਿੱਚ ਮਿਲ ਜਾਵੇਗੀ ਤਦੋਂ ਉਹ ਹੋਰ ਟੇਢੀਆਂ ਜੂਨਾਂ ਵਿੱਚ ਚਲੇ ਜਾਣਗੇ। ਬਹੁ ਰੰਗ ਦੇਖ ਭੁਲਾਇਆ ਭੁੱਲ ਭੁੱਲ ਆਵੈ ਜਾਏ ਜੀਉ। ਹੇ ਪਿਆਰੇ ਜੀ, ਹੁਣ ਤਾਂ ਜੀਵ ਨੇ ਮਾਇਆ ਦੇ ਬਹੁਤੇ ਰੰਗ ਕੌਤਕਾਂ ਨੂੰ ਦੇਖ ਕੇ ਆਪਣੇ ਚਿੱਤ ਨੂੰ ਵਾਹਿਗੁਰੂ ਵੱਲੋਂ ਭੁਲਾਇਆ ਹੋਇਆ, ਪਰ ਇਸ ਭੁੱਲ ਦਾ ਭੁਲਾਇਆ ਉਹ ਜੂਨਾਂ ਵਿੱਚ ਆਉਂਦਾ ਜਾਂਦਾ ਰਹੇਗਾ। ਨਦਰ ਪ੍ਰਭੂ ਤੇ ਛੁੱਟੀਐ ਨਦਰੀ ਮੇਲ ਮਿਲਾਏ ਜੀਉ। ਹੇ ਪਿਆਰੇ ਜੀ, ਕੇਵਲ ਪ੍ਰਭੂ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਹੋਣ ਤੋਂ ਹੀ ਜੰਮਣ ਮਰਨ ਦੇ ਗੇੜ ਤੋਂ ਛੁੱਟੀਦਾ ਹੈ ਤੇ ਉਹ ਪ੍ਰਭੂ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਹੀ ਆਪਣੇ ਸਰੂਪ ਦੇ ਮੇਲ ਵਿੱਚ ਮਿਲਾ ਲੈਂਦਾ ਹੈ। ਗਾਫਲ ਗਿਆਨ ਵਿਹੂਣਿਆ ਗੁਰ ਬਿਨ ਗਿਆਨ ਨਾ ਭਾਲ ਜੀਉ। ਹੇ ਗਾਫਲ, ਬੇਸ਼ੁੱਧ ਸਰੂਪ ਦੇ ਗਿਆਨ ਤੋਂ ਖਾਲੀ ਜੀਵ, ਗੁਰੂ ਤੋਂ ਬਗੈਰ ਕਿਸੇ ਹੋਰ ਤੋਂ ਗਿਆਨ ਦੀ ਭਾਲ ਖੋਜ ਨਾ ਕਰ ਜੀ। ਖਿੰਚੋ ਤਾਣ ਵਿਗੁਚੀਐ ਬੁਰਾ ਭਲਾ ਦੁਇ ਨਾਲ ਜੀਉ। ਹੇ ਪਿਆਰੇ ਜੀ, ਖਿੰਚੋ ਤਾਣ ਭਾਵ ਕਰਮਾਂ ਦੀ ਖਿੱਚਾ ਖਿੱਚੀ ਕਰਕੇ, ਭਾਵ ਕਦੇ ਕੋਈ ਕਰਮ ਕਰ ਲਿਆ ਕਦੇ ਕੋਈ, ਇਉਂ ਵਿਗੁਚੀਐ ਖਰਾਬ ਹੀ ਹੋਣਾ ਪੈਂਦਾ। ਵਾ ਇੰਦਰੀਆਂ ਦੀ ਖਿੱਚਾ ਖਿੱਚੀ ਭਾਵ ਇੰਦਰੀਆਂ ਨੇ ਆਪੋ ਆਪਣੇ ਵਿਸ਼ਿਆਂ ਵੱਲ ਖਿੱਚਣਾ, ਇਉਂ ਖਰਾਬ ਹੀ ਹੋਣਾ ਪੈਂਦਾ ਹੈ। ਅੰਤ ਨੂੰ ਭੈੜਾ ਤੇ ਭਲਾ ਚੰਗਾ ਕਰਮ ਦੋਵੇਂ ਨਾਲ ਸਾਥ ਪਰਲੋਕ ਨੂੰ ਜਾਣਗੇ। ਵਾ ਬੁਰਾ ਭਲਾ ਜਾਣਨ ਵਾਲੇ ਚਿੱਤਰਗੁਪਤ ਨਾਲ ਹੀ ਹਨ। ਬਿਨ ਸਬਦੈ ਪੈ ਰਤਿਆ ਸਭ ਜੋਹੀ ਜਮਕਾਲ ਜੀਉ। ਹੇ ਪਿਆਰੇ ਜੀ, ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਦੇ ਡਰ ਵਿੱਚ ਰੰਗੇ ਤੋਂ ਬਗੈਰ ਸਾਰੀ ਸ੍ਰਿਸ਼ਟੀ ਜਮਕਾਲ ਕਾਲ ਕਰਨ ਵਾਲੇ ਜਮ ਨੇ ਜੋਹੀ ਦੇਖੀ ਹੈ, ਭਾਵ ਮਾਰਨ ਦੇ ਖਿਆਲ ਨਾਲ ਤੱਕੀ ਹੋਈ ਹੈ। ਜਿਨ ਕਰ ਕਾਰਨ ਧਾਰਿਆ ਸਭਸੈ ਦੇ ਆਧਾਰ ਜੀਉ। ਹੇ ਪਿਆਰੇ ਜੀ, ਜਿਸ ਵਾਹਿਗੁਰੂ ਨੇ ਸ੍ਰਿਸ਼ਟੀ ਦੇ ਪਾਲਣ ਪੋਸ਼ਣ ਲੈਤਾ ਕਰਨ ਵਾਲੇ ਕਾਰਨ ਭਾਵ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਵਾ ਮਹੀ ਤਤ ਤ੍ਰੇਤਾ ਹੰਕਾਰ ਆਦਿ ਕਾਰਨਾਂ ਨੂੰ ਕਰਕੇ ਸੰਸਾਰ ਨੂੰ ਆਪਣੇ ਆਸਰੇ ਟਿਕਾਇਆ ਹੈ। ਪਾਤਸ਼ਾਹ ਕਹਿੰਦੇ ਉਹ ਪਰਮੇਸ਼ਰ ਸਾਰੇ ਜੀਵਾਂ ਨੂੰ ਆਪਣਾ ਆਧਾਰ ਆਸਰਾ ਦੇਣਾ ਕਰਦਾ ਹੈ ਜੀ। ਸੋ ਕਿਉ ਮਨੋ ਵਿਸਾਰੀਐ ਸਦਾ ਸਦਾ ਦਾਤਾਰ ਜੀਉ। ਉਸ ਵਾਹਿਗੁਰੂ ਨੂੰ ਆਪਣੇ ਮਨ ਵਿੱਚੋਂ ਕਿਉਂ ਕਿਸ ਲਈ ਭੁਲਾਉਣਾ ਕਰੀਏ? ਉਹ ਤਾਂ ਹਮੇਸ਼ਾ ਹਮੇਸ਼ਾ ਹੀ ਰੋਜੀ ਬ੍ਰਹਮ ਗਿਆਨ ਆਦਿ ਦੀਆਂ ਦਾਤਾਂ ਦੇਣ ਵਾਲਾ ਹੈ ਜੀ। ਨਾਨਕ ਨਾਮ ਨ ਵੀਸਰੈ ਨਿਧਾਰਾ ਆਧਾਰ ਜੀਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਉਂ ਬੇਨਤੀ ਕਰੀਏ ਕਿ ਹੇ ਨਿਧਾਰਾ, ਨਿਆਸਰਿਆਂ ਦੇ ਆਧਾਰ ਆਸਰਾ ਰੂਪ ਪਰਮੇਸ਼ਰ ਜੀ, ਸਾਨੂੰ ਕਦੇ ਵੀ ਤੁਹਾਡਾ ਨਾਮ ਨਾ ਭੁੱਲੇ। ਸੂਹੀ ਮਹੱਲਾ ਪਹਿਲਾ ਕਾਫੀ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਵਿੱਚ ਪਹਿਲੇ ਪਾਤਸ਼ਾਹ ਦਸਵੇਂ ਘਰ ਸੁਰਤਾਲ ਵਿੱਚ ਕਾਫੀ ਛੰਦ ਉਚਾਰਦੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ। ਹੇ ਭਾਈ, ਇਹ ਮਾਨਸ ਮਨੁੱਖਾ ਜਨਮ ਬਹੁਤ ਦੁਲੰਭ ਕਠਨਤਾਈ ਨਾਲ ਪ੍ਰਾਪਤ ਹੋਣ ਵਾਲਾ ਹੈ, ਜੋ ਗੁਰਮੁਖ ਜਨਾਂ ਦਾ ਪਾਇਆ ਹੋਇਆ ਸਫਲਾ ਹੈ। ਵਾ ਗੁਰਮੁਖ ਜਨਾਂ ਨੇ ਇਸ ਕਠਨਤਾਈ ਨਾਲ ਪ੍ਰਾਪਤ ਹੋਣ ਵਾਲੇ ਮਨੁੱਖਾ ਜਨਮ ਵਿੱਚ ਮੁਖੀ ਗੁਰਾਂ ਦੁਆਰਾ ਨਾਮ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਮਨ ਤਨ ਹੋਏ ਚੁਲੰਬ ਜੇ ਸਤਿਗੁਰ ਭਾਇਆ। ਜੇਕਰ ਸਤਿਗੁਰੂ ਸਾਹਿਬ ਜੀ ਨੂੰ ਭਾ ਜਾਵੇ ਵਾ ਜੇਕਰ ਸਤਿਗੁਰੂ ਜੀ ਦੇ ਭਾਣੇ ਅਨੁਸਾਰ ਹੋ ਕੇ ਚੱਲੇ ਵਾ ਸਤਿਗੁਰਾਂ ਨਾਲ ਭਾਇਆ ਪ੍ਰੇਮ ਕਰੇ ਤਾਂ ਮਨ ਹਿਰਦੇ ਤੇ ਤਨ ਸਰੀਰ ਗਿਆਨ ਰੂਪੀ ਚੁਲੰਬ ਗੂੜੇ ਰੰਗ ਵਾਲੇ ਹੋ ਜਾਂਦੇ। ਚੱਲੈ ਜਨਮ ਸਵਾਰ ਵਖਰ ਸੱਚ ਲੈ। ਉਹ ਗੁਰਮੁਖ ਜਨ ਆਪਣੇ ਇਸ ਮਨੁੱਖਾ ਜਨਮ ਨੂੰ ਸ਼ੁਭ ਗੁਣਾਂ ਨਾਲ ਸੁਧਾਰ ਕੇ ਸਵਾਰ ਕੇ ਚੱਲੇ ਹਨ। ਸੱਚੇ ਨਾਮ ਦਾ ਲਾਭਦਾਇਕ ਸੌਦਾ ਗੁਰਾਂ ਤੋਂ ਖਰੀਦ ਲੈਂਦੇ ਹਨ। ਪਤ ਪਾਏ ਦਰਬਾਰ ਸਤਿਗੁਰ ਸ਼ਬਦ ਭੈ ਰਹਾਉ। ਜੋ ਸਤਿਗੁਰਾਂ ਦੇ ਉਪਦੇਸ਼ ਦੇ ਭੈ ਵਿੱਚ ਵਾ ਉਪਦੇਸ਼ ਦੁਆਰਾ ਪਰਮੇਸ਼ਰ ਦੇ ਭੈ ਵਿੱਚ ਰਤੇ ਰਹਿੰਦੇ, ਉਹ ਸੱਚਖੰਡ ਰੂਪੀ ਦਰਬਾਰ ਵਿੱਚ ਪਤ ਇੱਜ਼ਤ ਪ੍ਰਾਪਤ ਕਰਦੇ ਹਨ ਵਾ ਸਰੂਪ ਦੀ ਪ੍ਰਾਪਤੀ ਰੂਪ ਪਤ ਪਾਉਂਦੇ ਹਨ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਮਨ ਤਨ ਸੱਚ ਸਲਾਹਿ ਸਾਚੇ ਮਨ ਭਾਇਆ। ਜਿਸ ਨੇ ਮਨ ਹਿਰਦੇ ਤੇ ਤਨ ਸਰੀਰ ਕਰਕੇ ਸੱਚੇ ਪਰਮਾਤਮਾ ਨੂੰ ਸਲਾਹਿਆ ਹੈ, ਉਹ ਸੱਚੇ ਪਰਮਾਤਮਾ ਦੇ ਮਨ ਚਿੱਤ ਵਿੱਚ ਪਾ ਜਾਂਦਾ ਹੈ। ਲਾਲ ਰਤਾ ਮਨ ਮਾਨਿਆ ਗੁਰ ਪੂਰਾ ਪਾਇਆ।
ਜਿਨ੍ਹਾਂ ਨੇ ਪੂਰਨ ਗੁਰੂ ਪਾਉਣਾ ਕੀਤਾ ਹੈ, ਉਹਨਾਂ ਦਾ ਮਨ ਪਰਮੇਸ਼ਰ ਵਿੱਚ ਮੰਨਿਆ ਹੈ ਅਤੇ ਲਾਲ ਪ੍ਰੇਮ ਵਿੱਚ ਵੀ ਰੰਗਿਆ ਗਿਆ ਹੈ। ਹਉ ਜੀਵਾ ਗੁਣਸਾਰ ਅੰਤਰ ਤੂੰ ਵਸੈ। ਹੇ ਪਰਮੇਸ਼ਰ, ਮੈਂ ਤੇਰੇ ਗੁਣਾਂ ਨੂੰ ਸਾਰ ਸੰਭਾਲ ਕੇ ਜਿਉਂਦਾ ਹਾਂ ਤਾਂ ਕਿ ਤੂੰ ਮੇਰੇ ਹਿਰਦੇ ਅੰਦਰ ਵਿੱਚ ਵਸ ਜਾਵੇਂ। ਵਾ ਤੂੰ ਸਾਰਿਆਂ ਦੇ ਹਿਰਦੇ ਅੰਦਰ ਵਸਦਾ ਹੈ। ਤੂੰ ਵਸਹਿ ਮਨ ਮਾਹਿ ਸਹਿਜੇ ਰਸ ਰਸੈ। ਤੂੰ ਜਿਨ੍ਹਾਂ ਦੇ ਮਨ ਹਿਰਦੇ ਵਿੱਚ ਵਸ ਜਾਂਦਾ, ਉਹ ਸੁਭਾਵਿਕ ਹੀ ਤੇਰੇ ਰਸ ਆਨੰਦ ਵਿੱਚ ਰਸੈ ਰਸ ਜਾਂਦੇ, ਵਾ ਉਹ ਗਿਆਨ ਅਵਸਥਾ ਵਿੱਚ ਰਸ ਜਾਂਦੇ ਹਨ। ਮੂਰਖ ਮਨ ਸਮਝਾਏ ਆਖੋ ਕੇਤੜਾ। ਇਸ ਮੂਰਖ ਬੇਸਮਝ ਮਨ ਨੂੰ ਵੇਦਾਂ ਸ਼ਾਸਤਰਾਂ ਦੇ ਸਿਧਾਂਤ ਦੁਆਰਾ ਸਮਝਾ ਕੇ ਕਿਤਨਾ ਕੁ ਆਖਣਾ ਕਰੀਏ, ਵਾ ਮੂਰਖ ਪੁਰਸ਼ਾਂ ਦੇ ਮਨ ਨੂੰ ਵੇਦਾਂ ਸ਼ਾਸਤਰਾਂ ਦੇ ਗਿਆਨ ਦੁਆਰਾ ਕਿੰਨਾ ਕੁ ਕਹਿ ਕੇ ਸਮਝਾਉਣਾ ਕਰੀਏ, ਉਹਨਾਂ ਨੇ ਸਮਝਣਾ ਹੀ ਨਹੀਂ ਹੈ। ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ। ਗੁਰਮੁਖ ਜਨ ਪਰਮੇਸ਼ਰ ਦੇ ਗੁਣਾਂ ਨੂੰ ਕੀਰਤਨ ਰੂਪ ਵਿੱਚ ਗਾਉਂਦੇ ਰਹਿੰਦੇ, ਜਿਸ ਕਰਕੇ ਉਹਨਾਂ ਦਾ ਮਨ ਪਰਮੇਸ਼ਰ ਦੇ ਪ੍ਰੇਮ ਵਿੱਚ ਰੰਗੇਤੜਾ ਰੰਗਿਆ ਜਾਂਦਾ। ਨਿਤ ਨਿਤ ਹਿਰਦੈ ਸੰਭਾਲ ਪ੍ਰੀਤਮ ਆਪਣਾ। ਹੇ ਭਾਈ, ਤੂੰ ਵੀ ਆਪਣਾ ਪ੍ਰੀਤਮ ਪਿਆਰਾ ਪਰਮੇਸ਼ਰ ਨਿਤਾ ਪ੍ਰਤੀ ਆਪਣੇ ਹਿਰਦੇ ਅੰਦਰ ਸੰਭਾਲਣਾ ਕਰ। ਜੇ ਚੱਲਹਿ ਗੁਣ ਨਾਲ ਨਾਹੀ ਦੁਖ ਸੰਤਾਪਣਾ। ਜੇਕਰ ਤੂੰ ਸ਼ੁਭ ਗੁਣਾਂ ਨੂੰ ਨਾਲ ਲੈ ਕੇ ਚੱਲਣਾ ਕਰੇ, ਭਾਵ ਸ਼ੁਭ ਗੁਣਾਂ ਨੂੰ ਅੰਦਰ ਧਾਰਨ ਕਰੇ, ਤਾਂ ਫਿਰ ਤੈਨੂੰ ਜੰਮਣ ਮਰਨ ਦਾ ਦੁੱਖ ਕਸ਼ਟ ਅਤੇ ਆਧੀ ਵਿਆਧੀ ਉਪਾਧੀ ਆਦਿ ਤਾਪਾਂ ਕਰਕੇ ਸੰਤਾਪਣਾ ਭਲੀ ਪ੍ਰਕਾਰ ਸੰਤਾਪ ਨਹੀਂ ਲੱਗੇਗਾ। ਮਨਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ। ਮਨਮੁਖ ਪੁਰਸ਼ ਭਰਮ ਕਰਕੇ ਸਰੂਪ ਵੱਲੋਂ ਭੁਲਾਣਾ ਭੁੱਲਣ ਵਿੱਚ ਆ ਰਿਹਾ ਹੈ, ਕਿਉਂਕਿ ਉਸ ਨੂੰ ਪਰਮੇਸ਼ਰ ਦਾ ਰੰਗ ਪ੍ਰੇਮ ਵੀ ਨਹੀਂ ਲੱਗਾ ਹੋਇਆ। ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ। ਉਸ ਦੇ ਹਿਰਦੇ ਤੇ ਤਨ ਸਰੀਰ ਵਿੱਚ ਪਰਮੇਸ਼ਰ ਦੀ ਪ੍ਰੀਤੀ ਵੱਲੋਂ ਭੰਗ ਵਿਘਨ ਪਿਆ ਹੋਇਆ, ਜਿਸ ਕਰਕੇ ਉਹ ਵਿਡਾਣਾ ਦੁਖੀ ਹੋ ਕੇ ਮਰਸੀ ਮਰਦਾ ਹੈ। ਵਾ ਕਿਸੇ ਕਰਕੇ ਉਹ ਵਿਡਾਣਾ ਬਿਗਾਨਾ ਭਾਵ ਜਮਾਂ ਕਾਮਾਂ ਦੇ ਵਿਕਾਰਾਂ ਦੇ ਅਧੀਨ ਹੋ ਕੇ ਮਰੇਗਾ। ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ। ਗੁਰਮੁਖ ਜਨ ਗੁਰੂ ਸਾਹਿਬ ਜੀ ਦੀ ਭਗਤੀ ਟਹਿਲ ਰੂਪੀ ਕਾਰ ਕਮਾਉਣੀ ਕਰਦੇ ਹਨ ਅਤੇ ਉਹਨਾਂ ਨੇ ਹਿਰਦੇ ਰੂਪੀ ਘਰ ਵਿੱਚ ਵਾਹਿਗੁਰੂ ਦੀ ਪ੍ਰਾਪਤੀ ਰੂਪੀ ਲਾਭ ਆਣਿਆ ਲਿਆਂਦਾ ਹੈ। ਗੁਰਬਾਣੀ ਨਿਰਬਾਣ ਸ਼ਬਦ ਪਛਾਣਿਆ। ਗੁਰਮੁਖਾਂ ਨੇ ਗੁਰਾਂ ਦੀ ਬਾਣੀ ਦੁਆਰਾ ਨਿਰਬਾਣ ਬੰਧਨਾਂ ਆਦਤਾਂ ਤੋਂ ਰਹਿਤ ਸ਼ਬਦ ਬ੍ਰਹਮ ਨੂੰ ਪਛਾਣ ਲਿਆ ਹੈ। ਵਾ ਗੁਰੂ ਦੀ ਬਾਣੀ ਦੁਆਰਾ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਜੁੜ ਕਰਕੇ ਨਿਰਬਾਣ ਨਿਰਲੇਪ ਪਰਮੇਸ਼ਰ ਨੂੰ ਪਛਾਣ ਲਿਆ ਹੈ। ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਵਾਹਿਗੁਰੂ, ਮੇਰੇ ਜਾਂਦੀ ਇੱਕ ਅਰਦਾਸ ਬੇਨਤੀ ਹੈ, ਜੇਕਰ ਤੈਨੂੰ ਭਾ ਜਾਵੇ ਤਾਂ।
ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਮੈਂ ਕਹੀਏ ਮੇਰੇ ਹਿਰਦੇ ਵਿੱਚ ਆਪਣੇ ਨਾਮ ਦਾ ਵਾਸਾ ਦੇਣਾ ਕਰ, ਜਿਸ ਕਰਕੇ ਮੈਂ ਤੇਰੇ ਹਰੇ ਭਰੇ ਕਰਨ ਵਾਲੇ ਸ਼ੁਭ ਗੁਣਾਂ ਨੂੰ ਗਾਵਸੀ ਗਾਉਣਾ ਕਰਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।